ਸਾਥੀਓ, ਕਾਂਗਰਸ ਦੇ ਵੱਡੇ ਵੱਡੇ ਦਿੱਗਜ ਆਗੂ ਹਰ ਰੋਜ਼ ਕਾਂਗਰਸ ਨੂੰ ਛੱਡ ਕੇ ਕੋਈ ਬੀਜੇਪੀ ਵਿੱਚ ਜਾ ਰਿਹਾ ਤੇ ਕੋਈ ਝਾੜੂ ਵਿੱਚ। ਗੋਲਡੀ ਬਰਾੜ ਬੜਾ ਫੇਮਸ ਚਿਹਰਾ ਆ, ਬਹੁਤ ਵੱਡਾ ਆਗੂ ਸੀਗਾ ਕਾਂਗਰਸ ਪਾਰਟੀ ਦਾ, ਜਿਹਨੇ ਥੋੜਾ ਚਿਰ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਕੀ ਪੰਜਾਬ ਵਿੱਚ ਕਾਂਗਰਸ ਖਤਮ ਹੋਣ ਜਾ ਰਹੀ ਹੈ? ਇਹ 2024 ਦੀਆਂ ਇਲੈਕਸ਼ਨਾਂ ਤੋਂ ਬਾਅਦ ਸਿੱਧ ਹੋਵੇਗਾ ਕਿ ਕਾਂਗਰਸ ਪੰਜਾਬ ਵਿੱਚ ਜਾ ਰਹੀ ਹੈ ਜਾਂ ਫਿਰ ਕਿਸੇ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਆਪਾਂ ਗੱਲ ਕਰਨੀ ਹੈ ਜਲੰਧਰ ਤੋਂ। ਜਲੰਧਰ ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਕਾਂਗਰਸ ਨੂੰ ਛੱਡ ਕੇ ਜਾਂ ਤਾਂ ਬੀਜੇਪੀ ਵਿੱਚ ਚਲੇ ਗਏ ਆ, ਜਾਂ ਫਿਰ ਆਮ ਆਦਮੀ ਪਾਰਟੀ ਚਲੇ ਗਏ ਆ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ 'ਚ ਚਲੇ ਗਏ ਆ। ਸੋ ਬਹੁਤ ਵੱਡਾ ਨੁਕਸਾਨ ਕਾਂਗਰਸ ਨੂੰ ਜਲੰਧਰ ਸੀਟ ਤੋਂ ਜਿਹੜਾ ਹੁੰਦਾ ਨਜ਼ਰ ਆ ਰਿਹਾ। ਬੇਸ਼ੱਕ ਚਰਨਜੀਤ ਸਿੰਘ ਚੰਨੀ ਜੀ ਸਾਬਕਾ ਮੁੱਖ ਮੰਤਰੀ ਦਿਨ ਰਾਤ ਇੱਕ ਕਰ ਰਹੇ ਆ, ਪਰ ਕਾਂਗਰਸ ਜਲੰਧਰ ਦੇ ਵਿੱਚ ਵੀ ਖੇਰੂ ਖੇਰੂ ਹੋ ਚੁੱਕੀ ਹੈ। ਇਹਦਾ ਨੁਕਸਾਨ ਜਿਹੜਾ ਆ ਵੱਡੇ ਲੈਵਲ ਤੇ ਜਿੱਥੇ ਕਾਂਗਰਸ ਨੂੰ ਹੋਣਾ ਆ, ਕਿਉਂਕਿ ਜਲੰਧਰ ਵਿੱਚ ਕਾਂਗਰਸ ਜਿਹੜੀ ਹੈ ਤਿੰਨ ਚਾਰ ਧੜਿਆਂ ਵਿੱਚ ਵੰਡ ਚੁੱਕੀ ਹੈ। ਉਹਨਾਂ ਦੇ ਜਿਹੜੇ ਲੀਡਰ ਆ, ਕੋਈ ਝਾੜੂ 'ਚ ਚਲੇ ਗਿਆ, ਕੋਈ ਚਲੇ ਗਿਆ ਜੀ ਆਮ ਆਦਮੀ ਪਾਰਟੀ ਵਿੱਚ, ਕੋਈ ਚਲੇ ਗਿਆ ਅਕਾਲੀ ਦਲ ਵਿੱਚ। ਚੰਨੀ ਸਾਹਿਬ ਲਈ ਕੋਈ ਸੌਖੀ ਨਹੀਂ ਹੈਗੀ ਜਲੰਧਰ ਦੀ ਸੀਟ ਦੇ ਉੱਤੇ ਫਾਈਟ ਕਰਨੀ, ਕਿਉਂਕਿ ਕਾਂਗਰਸ ਤਾਂ ਖੇਰੂ ਖੇਰੂ ਹੋ ਚੁੱਕੀ ਹੈ। ਤੇ ਬਾਕੀ ਜਿਹੜੀਆਂ ਪਾਰਟੀਆਂ, ਚਾਹੇ ਬੀਜੇਪੀ ਆ, ਉਹ ਵੀ ਬਾਹਰੋਂ ਲੈ ਕੇ ਆਈ ਆਪਣਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਤੇ ਜਿਹੜੀ ਆਪਣੇ ਆਮ ਆਦਮੀ ਪਾਰਟੀ ਹੈ, ਉਹਨੂੰ ਵੀ ਯਕੀਨ ਨਹੀਂ ਹੈਗਾ ਆਪਣੀ ਲੀਡਰਸ਼ਿਪ ਉੱਤੇ, ਜਿਨ੍ਹਾਂ ਨੇ 7-8 ਸਾਲ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਆਗੂ ਜਿਹੜੇ ਮਿਹਨਤ ਕਰ ਰਹੇ ਆ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਹੈਗੀ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਟਿਕਟ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਆਏ ਹੋਏ ਪਵਨ ਕੁਮਾਰ ਟੀਨੂ ਜੀ ਨੂੰ। ਔਰ ਇਸੇ ਤਰ੍ਹਾਂ ਫਿਰ ਅਕਾਲੀ ਦਲ ਜਿਹੜਾ ਆ, ਉਹਨੂੰ ਵੀ ਆਪਣੀ ਲੀਡਰਸ਼ਿਪ ਦੇ ਉੱਤੇ ਕੋਈ ਯਕੀਨ ਨਹੀਂ ਸੀਗਾ। ਉਹਨੇ ਵੀ ਕਾਂਗਰਸ ਦੇ ਵਿੱਚੋਂ ਮਹਿੰਦਰ ਕੇਪੀ ਸਿੰਘ ਜੀ ਆਏ ਆ, ਉਹਨਾਂ ਨੂੰ ਟਿਕਟ ਦੇ ਦਿੱਤੀ ਆ। ਮਤਲਬ ਅਕਾਲੀ ਦਲ ਨੂੰ ਵੀ ਯਕੀਨ ਹੈ ਨਹੀਂ ਆਪਣੇ ਵਰਕਰਾਂ ਤੇ, ਨਾ ਹੀ ਆਮ ਆਦਮੀ ਪਾਰਟੀ ਨੂੰ ਆਪਣੇ ਵਰਕਰਾਂ ਪਾਰਟੀ ਤੇ ਯਕੀਨ ਹੈ, ਤੇ ਨਾ ਹੀ ਹੈਗਾ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਆਮ ਆਦਮੀ ਪਾਰਟੀ ਨੂੰ। ਇਹਨਾਂ ਤਿੰਨਾਂ ਨੂੰ ਉਮੀਦਵਾਰ ਜਿਹੜੇ ਆ ਆਪਣੀ ਪਾਰਟੀ ਦੇ ਵਰਕਰਾਂ ਵਿੱਚੋਂ ਕੋਈ ਨਹੀਂ ਮਿਲਿਆ। ਦੂਜੀਆਂ ਪਾਰਟੀਆਂ ਚੋਂ ਨਿਕਲੇ ਹੋਏ ਉਮੀਦਵਾਰਾਂ ਨੂੰ ਇਹਨਾਂ ਨੇ ਲੋਕ ਸਭਾ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਉਮੀਦਵਾਰ ਬਣਾਇਆ। ਤਿੰਨੇ ਪਾਰਟੀਆਂ ਨੂੰ ਯਕੀਨ ਨਹੀਂ ਹੈਗਾ ਕਿ ਇਹ ਜਿੱਤ ਜਾਣਗੀਆਂ। ਸ਼੍ਰੋਮਣੀ ਅਕਾਲੀ ਦਲ ਨੂੰ ਅਗਰ ਯਕੀਨ ਹੁੰਦਾ ਤੇ ਆਪਣੀ ਪਾਰਟੀ ਦੇ ਕਿਸੇ ਟਕਸਾਲੀ ਲੀਡਰ ਨੂੰ ਟਿਕਟ ਦਿੰਦੇ ਜਲੰਧਰ ਤੋਂ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਅਗਰ ਵਧੀਆ ਕੰਮ ਕੀਤੇ ਹੁੰਦੇ ਜਲੰਧਰ ਵਿੱਚ, ਪੰਜਾਬ ਵਿੱਚ, ਤਾਂ ਉਮੀਦਵਾਰ ਜਿਹੜਾ ਆ ਉਹ ਅਕਾਲੀ ਦਲ ਤੋਂ ਚੱਕਣ ਦੀ ਲੋੜ ਨਹੀਂ ਪੈਣੀ ਸੀ। ਵੋਟਾਂ ਤੋਂ ਪਹਿਲਾਂ ਸਰਦਾਰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸਨ ਕਿ ਅਸੀਂ ਬਦਲਾਅ ਲੈ ਕੇ ਆਉਣਾ, ਅਸੀਂ ਆਮ ਲੋਕਾਂ ਦੀ ਸਰਕਾਰ ਬਣਾਉਣੀ, ਪਰ ਜਲੰਧਰ ਦੇ ਵਿੱਚ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਕਿਸੇ ਵੀ ਗਰੀਬ ਵਰਕਰ ਨੂੰ ਇਹਨਾਂ ਨੂੰ ਨਜ਼ਰ ਨਹੀਂ ਆਏ। ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਦੋ ਤਿੰਨ ਵਾਰੀ ਵਿਧਾਇਕ ਰਹੇ, ਪਵਨ ਕੁਮਾਰ ਟੀਨੂ ਜੀ ਨੂੰ ਟਿਕਟ ਦਿੱਤੀ ਆ। ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਅਗਰ ਵਧੀਆ ਕੰਮ ਕੀਤੇ ਹੁੰਦੇ ਪੰਜਾਬ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਲੋੜ ਨਹੀਂ ਸੀ ਪੈਣੀ। ਪਲੜਾ ਇਹਨਾਂ ਦਾ ਵੀ ਹਲਕਾ ਹੀ ਲੱਗਦਾ। ਇਸੇ ਤਰ੍ਹਾਂ ਅਕਾਲੀ ਦਲ ਆ, ਉਹ ਜਿੰਨਾ ਮਰਜ਼ੀ ਜ਼ੋਰ ਲੈਣ, ਇਕੱਲੇ ਜਿੱਤ ਨਹੀਂ ਸਕਦੇ। ਹਾਂ, ਥੋੜ੍ਹੀ ਬਹੁਤੀ ਫਾਈਟ ਵਿੱਚ ਆ ਸਕਦੇ, ਪਰ ਜਿੱਤਣਾ ਬਹੁਤ ਔਖਾ। ਇਸੇ ਤਰ੍ਹਾਂ ਬੀਜੇਪੀ ਵਾਲੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸੀਟ ਨਹੀਂ ਕੱਢ ਸਕਦੇ ਜਲੰਧਰ ਵਿੱਚ। ਸ਼ਹਿਰੀ ਵੋਟ ਪੈ ਜਾਊਗੀ ਪਰ ਪਿੰਡਾਂ 'ਚੋਂ ਪੈਣੀ ਨਹੀਂ, ਕਿਸਾਨ ਵਿਰੋਧ ਕਰਦੇ ਪਏ ਆ। ਹੁਣ ਵੱਡਾ ਜਿਹੜਾ ਇੱਥੇ ਗੱਲਬਾਤ ਉੱਠਦੀ ਆ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਲਵਿੰਦਰ ਕੁਮਾਰ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਜਲੰਧਰ ਵਾਲਿਆਂ ਦੀਆਂ, ਕਿਉਂਕਿ ਇੱਕ ਬਹੁਜਨ ਸਮਾਜ ਪਾਰਟੀ ਹੈ ਜਿਹਨੇ ਆਪਣੀ ਪਾਰਟੀ ਦੇ ਵਫਾਦਾਰ, ਜ਼ਿੰਮੇਵਾਰ, ਮਿਹਨਤੀ ਵਰਕਰ ਇੱਕ ਆਗੂ ਨੂੰ ਟਿਕਟ ਦਿੱਤੀ ਹੈ, ਜਿਹਦਾ ਨਾਂ ਹੈ ਐਡਵੋਕੇਟ ਬਲਵਿੰਦਰ ਕੁਮਾਰ। ਇਹ ਕੋਈ ਛੋਟੀ ਗੱਲ ਨਹੀਂ ਕਿ ਸਾਹਿਬ ਕਾਂਸ਼ੀ ਰਾਮ ਜੀ ਦੇ ਹੱਥੀਂ ਬਹੁਜਨ ਸਮਾਜ ਪਾਰਟੀ ਨੇ ਟਿਕਟ ਜਿਹੜੀ ਆਪਣੇ ਵਰਕਰ ਨੂੰ ਦਿੱਤੀ ਹੈ, ਆਪਣੇ ਆਗੂ ਨੂੰ ਦਿੱਤੀ ਹੈ, ਦੂਜੀਆਂ ਪਾਰਟੀਆਂ ਚੋਂ ਆਏ ਹੋਏ ਕਿਸੇ ਲੀਡਰ ਨੂੰ ਨਹੀਂ ਦਿੱਤੀ। ਇੱਥੇ ਪਲੜਾ ਇੱਕ ਪਾਸੇ ਬਸਪਾ ਦਾ ਭਾਰੀ ਆ ਜਲੰਧਰ ਵਿੱਚ, ਔਰ ਬਹੁਜਨ ਸਮਾਜ ਪਾਰਟੀ ਜਿਸ ਤਰ੍ਹਾਂ ਦਿਨ ਰਾਤ ਇੱਕ ਕਰ ਰਹੇ ਆ, ਆਗੂ ਮੀਟਿੰਗ ਮੀਟਿੰਗ ਕਰਦੇ ਪਏ, ਅਗਰ ਐਸਸੀ ਭਾਈਚਾਰੇ ਦੀ ਪੂਰੀ ਵੋਟ ਜਿਹੜੀ ਹੈ, ਉਹਦੇ ਨਾਲ ਨਾਲ ਜਨਰਲ ਵਿੱਚ ਵੀ ਜਿੰਨੇ ਵੀ ਲੋਕ ਰਹਿੰਦੇ ਪੰਜਾਬ ਦੇ, ਅਗਰ ਬਸਪਾ ਨੂੰ ਇੱਕ ਮੌਕਾ ਦੇਣ ਤਾਂ ਬਲਵਿੰਦਰ ਕੁਮਾਰ ਜਿਹੜਾ ਇੱਥੇ ਇਤਿਹਾਸ ਰਚ ਸਕਦਾ, ਕਿਉਂਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਲੋਕਾਂ ਨੇ ਦੇਖਿਆ ਹੀ ਆ। ਕਾਂਗਰਸ 20 ਸਾਲ ਕਾਬਜ਼ ਰਹੀ ਜਲੰਧਰ 'ਚ, ਦੱਸੋ ਕੀ ਸਵਾਰ ਦਿੱਤਾ ਉਹਨੇ? ਇਹ ਲੋਕ ਸਵਾਲ ਕਰਦੇ ਪਏ ਆ। ਅਕਾਲੀ ਦਲ ਇਕੱਲਾ ਜਿੱਤਦਾ ਨਜ਼ਰ ਨਹੀਂ ਆ ਰਿਹਾ, ਬੀਜੇਪੀ ਜ਼ੋਰ ਜ਼ਰੂਰ ਲਾ ਰਹੀ ਪਰ ਉਹ ਇਕੱਲੀ ਜਿੱਤਣੀ ਨਹੀਂ। ਇਸੇ ਤਰ੍ਹਾਂ ਕਾਂਗਰਸ ਦੀ ਗੱਲ ਆ, ਚੰਨੀ ਸਾਹਿਬ ਮਿਹਨਤ ਜ਼ਰੂਰ ਕਰਦੇ ਪਏ ਪਰ ਚੰਨੀ ਸਾਹਿਬ ਤੋਂ ਸੀਟ ਨਹੀਂ ਨਿਕਲਣੀ, ਕਿਉਂਕਿ ਇੱਕ ਤਾਂ ਉਹ ਬਾਹਰੀ ਉਮੀਦਵਾਰ ਆ ਚੰਨੀ ਸਾਹਿਬ ਜੀ, ਇੱਕ ਤਾਂ ਦੂਰੋਂ ਆਏ ਹੋਏ ਉਮੀਦਵਾਰ ਆ, ਤੀਜਾ ਕਾਂਗਰਸ ਜਿਹੜੀ ਜਲੰਧਰ ਚੋਂ ਤਿੰਨ ਚਾਰ ਭਾਗਾਂ 'ਚ ਵੰਡ ਗਈ, ਔਰ ਪਲੱਸ ਕਾਂਗਰਸ ਦੀ ਹਰ ਰੋਜ਼ ਇੱਕ ਵਿਕਟ ਡਿੱਗ ਰਹੀ ਹੈ। ਅੱਜ ਗੋਲਡੀ ਬਰਾੜ ਜਿਹੜਾ ਕਾਂਗਰਸ ਦਾ ਬਹੁਤ ਵੱਡਾ ਆਗੂ ਸੀਗਾ, ਉਹ ਵੀ ਆਮ ਆਦਮੀ ਪਾਰਟੀ ਦੇ ਝਾੜੂ ਦੇ ਵਿੱਚ ਚਲਾ ਗਿਆ, ਮਤਲਬ ਆਮ ਆਦਮੀ ਪਾਰਟੀ ਵਿੱਚ ਚਲਾ ਗਿਆ। ਤੇ ਹੁਣ ਤੁਸੀਂ ਆਪ ਦੱਸੋ ਕਾਂਗਰਸ ਕਿੱਦਾਂ ਫਾਈਟ ਕਰੂਗੀ? ਆ 2024 ਤੋਂ ਬਾਅਦ ਹੋ ਸਕਦਾ ਕਾਂਗਰਸ ਪਾਰਟੀ ਅਗਰ ਰਿਜ਼ਲਟ ਸਹੀ ਨਾ ਆਇਆ ਤਾਂ ਜਿੱਦਾਂ ਪੰਜਾਬ ਵਿੱਚ ਇਹਨਾਂ ਦੇ ਲੀਡਰ, ਜਿੱਦਾਂ ਪਹਿਲਾਂ ਸੁਨੀਲ ਜਾਖੜ ਗਿਆ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਗਿਆ, ਫਿਰ ਰਵਨੀਤ ਸਿੰਘ ਬਿੱਟੂ ਗਿਆ। ਹੁਣ ਮੈਂ ਨਾਮ ਗਿਣਾਵਾਂ ਤਾਂ ਮੈਨੂੰ ਮੇਰੇ ਦੋ ਤਿੰਨ ਦਰਜਨ ਇਹਨਾਂ ਦੇ ਵੱਡੇ ਵੱਡੇ ਲੀਡਰ ਹੋਣੇ ਆ। ਫਿਰ ਆਪਣੇ ਕੀ ਨਾਮ ਹੈ, ਕੈਪਟਨ ਅਮਰਿੰਦਰ ਸਿੰਘ ਦੇ ਘਰੋਂ ਉਹ ਵੀ ਗਈ, ਠੀਕ ਹੈ। ਫਿਰ ਜਲੰਧਰ ਤੋਂ ਦੇਖੋ ਸੁਸ਼ੀਲ ਕੁਮਾਰ ਰਿੰਕੂ ਪਹਿਲੋਂ ਗਏ, ਠੀਕ ਹੈ। ਉਸ ਤੋਂ ਬਾਅਦ ਉਹ ਹੋਰ ਵੀ ਬਹੁਤ ਸਾਰੇ, ਦੇਖੋ ਮਹਿੰਦਰ ਸਿੰਘ ਕੇਪੀ ਵੀ ਚਲੇ ਗਏ। ਫਿਰ ਚੌਧਰੀ ਸੰਤੋਖ ਸਿੰਘ ਦਾ ਪੂਰਾ ਪਰਿਵਾਰ ਜਿਹੜੇ ਕਾਂਗਰਸ ਦੇ ਸੀਗੇ ਸਾਰੇ ਉਹ ਛੱਡ ਕੇ ਚਲੇ ਗਏ। ਸੋ ਹੋਰ ਵੀ ਬਹੁਤ ਸਾਰੇ ਲੀਡਰ ਆ ਜਿਹੜੇ ਕਾਂਗਰਸ ਪਾਰਟੀ ਨੂੰ ਬਾਏ ਬਾਏ ਕਹਿ ਕੇ ਚਲੇ ਗਏ। ਕੀ ਕਾਂਗਰਸ ਜਿਹੜੀ ਆ ਪੰਜਾਬ ਵਿੱਚੋਂ ਖਤਮ ਹੁੰਦੀ ਨਜ਼ਰ ਆ ਰਹੀ ਹੈ?
ਤੇ ਹੁਣ ਆਉਣ ਵਾਲੇ ਸਮੇਂ ਵਿੱਚ ਪਤਾ ਲੱਗਣਾ, 2024 ਦੇ ਰਿਜ਼ਲਟ ਤੋਂ ਪਤਾ ਲੱਗਣਾ ਕਿ ਕਾਂਗਰਸ ਦਾ ਕੋਈ ਵਜੂਦ ਪੰਜਾਬ ਵਿੱਚ ਬਚਿਆ ਜਾਂ ਨਹੀਂ। ਪਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ, ਕਾਂਗਰਸ ਦੀ ਹਰ ਰੋਜ਼ ਇੱਕ ਵਿਕਟ ਡਿੱਗਦੀ ਪਈ ਹੈ। ਗੱਲਬਾਤ ਆਪਾਂ ਜਲੰਧਰ ਲੋਕ ਸਭਾ ਦੀ ਕਰਾਂਗੇ। ਜਲੰਧਰ ਲੋਕ ਸਭਾ ਦੇ ਉੱਤੇ ਅਗਰ ਕੋਈ ਪਾਰਟੀ ਇੱਥੇ ਮਜ਼ਬੂਤ ਦਾਅਵੇਦਾਰ ਹੈ ਤੇ ਉਹ ਬਹੁਜਨ ਸਮਾਜ ਪਾਰਟੀ ਹੈ। ਐਡਵੋਕੇਟ ਬਲਵਿੰਦਰ ਕੁਮਾਰ ਜੀ ਜਲੰਧਰ ਵਿੱਚ ਦਾਅਵੇਦਾਰੀ ਹੈ, ਉਹਨਾਂ ਦੇ ਮੁਕਾਬਲੇ ਦਾ ਹਲੇ ਤੱਕ ਕੋਈ ਲੀਡਰ ਨਹੀਂ ਹੈ। ਬੇਸ਼ੱਕ ਕਾਂਗਰਸ ਪਾਰਟੀ ਜਿਹੜੀ ਹੈ ਚਰਨਜੀਤ ਸਿੰਘ ਚੰਨੀ ਜੀ ਨੂੰ ਉਧਰੋਂ ਲੈ ਕੇ ਆਈ ਹੈ, ਪਰ ਚੰਨੀ ਸਾਹਿਬ ਇੱਥੇ ਕੀ ਕਰਨਗੇ? ਕਾਂਗਰਸ ਤਾਂ ਪੰਜਾਂ ਛੇਆਂ ਟੁਕੜਿਆਂ ਵਿੱਚ ਵੰਡ ਚੁੱਕੀ ਹੈ ਜਲੰਧਰ ਵਿੱਚ। ਇਸੇ ਤਰ੍ਹਾਂ ਬੇਸ਼ੱਕ ਬੀਜੇਪੀ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਆਪਣੇ ਚ ਜੁਆਇਨ ਕਰਵਾ ਲਿਆ, ਪਰ ਉਹ ਜਲੰਧਰ ਦੀ ਜਿਹੜੀ ਸੀਟ ਆ ਨਾ, ਬਹੁਤ ਔਖੀ ਆ ਉਹਨਾਂ ਦੇ ਲਈ। ਮਿਹਨਤ ਬਹੁਤ ਕਰਦੇ ਪਏ ਆ, ਸ਼ੀਤਲ ਅੰਗੁਰਾਲ ਜੀ ਲੱਗੇ ਹੀ ਪਏ ਆ ਸਾਰਾ ਸਾਰਾ ਦਿਨ, ਪਰ ਔਖਾ ਬੀਜੇਪੀ ਦੇ ਲਈ, ਕਿਉਂਕਿ ਕਿਸਾਨ ਵਿਰੋਧ ਕਰ ਰਹੇ ਆ ਔਰ ਪੰਜਾਬ ਦੇ ਲੋਕ ਬਹੁਤ ਘੱਟ ਜਿਹੜੇ ਆ ਪਿੰਡਾਂ ਵਿੱਚ ਬੀਜੇਪੀ ਦੇ ਵਿੱਚ, ਸ਼ਹਿਰਾਂ 'ਚ ਹੈਗਾ ਵਜੂਦ, ਹਾਂ ਫਾਈਟ ਜ਼ਰੂਰ ਕਰੂਗੀ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੀ ਇਕੱਲੇ ਸੀਟ ਨਹੀਂ ਜਿੱਤ ਸਕਦੀ, ਲੱਗੀ ਹੋਈ ਹੈ। ਕੱਲ੍ਹ ਨਕੋਦਰ ਦੇ ਵਿੱਚ ਮਹਾਰਾਜਾ ਪੈਲਸ ਦੇ ਵਿੱਚ ਨਕੋਦਰ ਵਿਖੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਦੀ ਅਗਵਾਈ ਵਿੱਚ ਬਹੁਤ ਵੱਡਾ ਇਕੱਠ ਕੀਤਾ ਅਕਾਲੀ ਦਲ ਨੇ ਨਕੋਦਰ ਵਿਧਾਨ ਸਭਾ 'ਚ, ਕੋਈ ਸ਼ੱਕ ਨਹੀਂ। ਪਰ ਜਿੰਨਾ ਅਕਾਲੀ ਦਲ ਮਜ਼ਬੂਤ ਹੋਵੇਗਾ, ਓਨਾ ਹੀ ਝਾੜੂ ਤੇ ਕਾਂਗਰਸ ਕਮਜ਼ੋਰ ਹੋਣਗੇ। ਇਹਦਾ ਫਾਇਦਾ ਵੀ ਬਹੁਜਨ ਸਮਾਜ ਪਾਰਟੀ ਨੂੰ ਹੀ ਹੋਣਾ, ਕਿਉਂਕਿ ਅਕਾਲੀ ਦਲ ਇਕੱਲਾ ਸੀਟ ਤਾਂ ਨਹੀਂ ਜਿੱਤ ਸਕਦਾ, ਪਰ ਝਾੜੂ ਤੇ ਕਾਂਗਰਸ ਦੀਆਂ ਵੋਟਾਂ ਖਿੱਚ ਕੇ ਜ਼ਰੂਰ ਲੈ ਕੇ ਜਾ ਸਕਦਾ। ਤੇ ਵੱਡੀ ਗੱਲ ਸਾਥੀਓ ਤੇ ਇਹੀ ਹੈ ਕਿ ਜਲੰਧਰ ਵਿੱਚ ਅਗਰ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਇੱਥੇ ਯੂਥ ਆ, ਅਗਰ ਉਹ ਆਹ 26-27 ਦਿਨ ਮਿਹਨਤ ਕਰ ਲੈਂਦਾ ਨਾ, ਤੇ ਬਸਪਾ ਜਲੰਧਰ ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੀ ਹੈ 4 ਨੂੰ। ਤੇ ਇਸ ਕਰਕੇ ਇਹ ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰਦੇ ਪਏ ਆ, ਅਨੁਮਾਨ ਆ, ਬਾਕੀ ਤਾਂ ਪਤਾ ਲੱਗਣਾ 4 ਤਰੀਕ ਨੂੰ। ਪਰ ਸਿਰਫ ਬਹੁਜਨ ਸਮਾਜ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹਨੇ ਜਲੰਧਰ ਦੇ ਵਿੱਚ ਆਪਣੀ ਪਾਰਟੀ ਦਾ ਮਿਹਨਤੀ ਵਰਕਰ ਬਸਪਾ ਦਾ ਐਡਵੋਕੇਟ ਬਲਵਿੰਦਰ ਕੁਮਾਰ ਨੂੰ ਟਿਕਟ ਦਿੱਤੀ ਹੈ। ਤੇ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਾ ਕਿ ਕੁੰਡੀਆਂ ਦੇ ਸਿੰਗ ਕਿੱਦਾਂ ਫਸਦੇ। ਪੰਜ ਛੇ ਕੋਣਾ ਮੁਕਾਬਲਾ ਆ, ਕੁਛ ਵੀ ਹੋ ਸਕਦਾ। ਬਸਪਾ ਇਸ ਸਮੇਂ ਸਭ ਤੇ ਭਾਰੂ।